ਤੇ 4 ਸਾਲਾਂ ਤੋਂ ਨੁਕਸ ਪਿਆ ਵਾ ਇਹਨੂੰ, ਤੇ ਨੁਕਸ ਪੈਣ ਨਾਲ ਚਲੋ ਪਿੰਡ ਵਾਲਿਆਂ ਵੀ ਇਲਾਜ ਕਰਾਇਆ ਵਾ।
ਹੁਣ ਮੈਂ ਮਿਹਨਤ ਕਰਕੇ ਰੋਟੀ ਖਾਣੀ ਆ ਕਿ ਇਹਦਾ ਨਹੀਂ ਸੰਭਾਲ ਹੋ ਸਕਦਾ।
ਤੇ ਮੇਰੇ ਬੱਚੇ ਜਿਹੜੇ ਨੇ ਸਹੀ ਆ, ਤੇ ਹਰ ਪੀ ਪਾ, ਕੋਈ ਪੀਂਦਾ, ਕੋਈ ਨਸ਼ੇ ਕਰਦਾ, ਕੋਈ ਕੁਝ ਕਰਦਾ। ਹਾਂਜੀ।
ਸੰਗਲ ਆਈ, ਇਹ ਭੱਜ ਜਾਂਦੀ ਆ। ਹਾਂਜੀ, ਇਹਨੂੰ ਇਹ ਬਟਾਲਿਓਂ ਆਪਾਂ ਤਿੰਨ ਚਾਰ ਵਾਰ ਫੜ ਕੇ ਲਿਆਂਦੀ ਆ।
ਜਦੋਂ ਮੈਨੂੰ ਸਤਾਉਂਦੀ ਆ, ਫਿਰ ਮੇਰੇ ਕੋਲ ਡੰਡੇ ਵੀ ਵੱਜ ਜਾਂਦੇ, ਮੈਂ ਤੁਹਾਨੂੰ ਐਵੇਂ ਆਖਾਂ ਵੀ ਨਹੀਂ। ਇਹ ਬੇਟੀ ਨੂੰ ਜੀ 4 ਕੁ ਸਾਲ ਹੋ ਗਏ ਆ, ਪਹਿਲਾਂ ਤਾਂ ਠੀਕ ਸੀ, ਤੇ 4 ਸਾਲਾਂ ਤੋਂ ਨੁਕਸ ਪਿਆ ਵਾ ਇਹਨੂੰ, ਤੇ ਨੁਕਸ ਪੈਣ ਨਾਲ ਚਲੋ ਪਿੰਡ ਵਾਲਿਆਂ ਵੀ ਇਲਾਜ ਕਰਾਇਆ ਵਾ, ਪਰ ਜਿੰਨੀ ਕੁ ਹਿੰਮਤ ਸੀ ਉਹਨਾਂ ਕੀਤੀ ਵਿਚਾਰਿਆਂ, ਤੇ ਹੁਣ ਉਹ ਨਹੀਂ ਲਾਗੇ, ਉਹ ਨਹੀਂ ਆਂਦੇ ਵੀ ਸਾਡੇ ਵੱਸ ਦੀ ਗੱਲ ਨਹੀਂ ਹੈਗੀ। ਤੇ ਹੁਣ ਮੈਂ ਵੀ ਬਿਮਾਰ ਹੋ ਗਿਆ, 1.5 ਸਾਲ ਹੋ ਗਿਆ। ਬੱਚੇ ਮੇਰੇ ਜਿਹੜੇ ਆ ਉਹ ਦੋ ਆ, ਦੋ ਲੜਕੀਆਂ, ਦੋ ਕਾਕੇ। ਇੱਕ ਲੜਕੀ ਤੇ ਮੇਰੀ ਪਿੰਡ ਵਾਲਿਆਂ ਚਲੋ ਮਦਦ ਕਰਕੇ ਵਿਆਹਤੀ ਆ। ਤੇ ਇਹ ਜੀ ਮੇਰੀ ਲੜਕੀ ਜਿਹੜੀ ਇਹਦਾ ਇਲਾਜ ਹੋਵੇ ਤੇ ਮੇਰੇ ਬੱਚੇ ਜਿਹੜੇ ਨੇ ਸਹੀ ਆ, ਤੇ ਹਰ ਪੀ ਪਾ, ਕੋਈ ਪੀਂਦਾ, ਕੋਈ ਨਸ਼ੇ ਕਰਦਾ, ਕੋਈ ਕੁਝ ਕਰਦਾ। ਹਾਂਜੀ, ਤੇ ਮੈਨੂੰ ਤੇ ਕੋਈ ਪੁੱਛਦਾ ਨਹੀਂ। ਤੇ ਜਦੋਂ ਮੈਨੂੰ ਗੁੱਸਾ ਚੜ੍ਹਦਾ, ਫਿਰ ਜਦੋਂ ਮੈਨੂੰ ਸਤਾਉਂਦੀ ਆ, ਫਿਰ ਮੇਰੇ ਕੋਲ ਡੰਡੇ ਵੀ ਵੱਜ ਜਾਂਦੇ, ਮੈਂ ਤੁਹਾਨੂੰ ਐਵੇਂ ਆਖਾਂ ਵੀ ਨਹੀਂ, ਫਿਰ ਮੈਂ ਉਹਨੂੰ ਸਤਾਉਂਦਾ ਬੜੀ ਆ, ਬਹੁਤ ਸਤਾਉਂਦੀ ਆ। ਰਾਤ ਇਹਨੇ ਹੁਣ ਇੱਦਾਂ ਜਿੱਦਾਂ ਡਈ ਇਹਨੂੰ ਬੁੜ ਬੁੜ ਕਰਨ, ਰਾਤ ਇਹਨੇ ਇੱਦਾਂ ਕਰ ਤੇ ਜੀ ਕੀਤਾ ਤਾਂ ਭਾਵੇਂ ਰਾਤ ਹੀ ਉੱਠ ਕੇ ਤਾਂ ਉਹ ਉੱਥੋਂ ਫੇਰ ਫਿਰ ਤੁਰ ਕੇ ਤੇ ਫੇਰ ਘਰ ਆ ਜੇ। ਉਹਨੂੰ ਸਗੋਂ ਫਿਕਰ ਰਹਿੰਦਾ ਵੀ ਕਿਤੇ ਬਾਈ ਚਾਂਸ ਉਹ ਨਾ ਗੱਲ ਹੋਵੇ ਵੀ ਠੰਡ ਠੁੰਡ ਨਾਲ ਠੰਡ ਲੱਗ ਗਈ ਤੇ ਨੁਕਸਾਨ ਆਪ ਹੋ ਜਾਊਗਾ ਇਹਦਾ, ਤਾਂ ਅਸੀਂ ਇਲਾਜ ਕਿੱਥੋਂ ਕਰਾਉਣਾ? ਇਲਾਜ ਤਾਂ ਅਗਲਾ ਨਹੀਂ ਹੋਣ ਡਿਆ ਤੇ ਦਵਾਈ ਦਾ ਕਿੱਥੋਂ ਕਰਾ ਦਾਂਗੇ ਅਸੀਂ?
ਰਾਜ ਕੌਰ ਜੀ। ਅਸੀਂ ਬੜਾ ਇਲਾਜ ਕਰਾਇਆ ਤੇ ਕੋਈ ਸਮਝ ਨਹੀਂ ਲੱਗੀ ਸਾਨੂੰ। ਬਸ 4 ਸਾਲਾਂ ਤੋਂ ਇਹਨੂੰ ਦੌਰਾ ਪਿਆ ਵਾ। ਉਹ ਤੋਂ ਆਪਾਂ ਬੜਾ ਇਲਾਜ ਕਰਾਇਆ, ਪਿੰਡ ਵਾਲਿਆਂ ਨੇ ਕਾਫੀ ਇਲਾਜ ਕਰਾਇਆ, ਪਰ ਹੁਣ ਮੈਂ ਮਿਹਨਤ ਕਰਦੀ ਹਾਂ, ਹੁਣ ਮੇਥੋਂ ਨਹੀਂ ਇਹਦੀ ਸੰਭਾਲ ਹੁੰਦੀ। ਹੁਣ ਮੈਂ ਮਿਹਨਤ ਕਰਕੇ ਰੋਟੀ ਖਾਣੀ ਆ ਕਿ ਇਹਦਾ ਨਹੀਂ ਸੰਭਾਲ ਹੋ ਸਕਦਾ। ਸੰਗਲ ਆਈ, ਇਹ ਭੱਜ ਜਾਂਦੀ ਆ। ਹਾਂਜੀ, ਇਹਨੂੰ ਇਹ ਬਟਾਲਿਓਂ ਆਪਾਂ ਤਿੰਨ ਚਾਰ ਵਾਰ ਫੜ ਕੇ ਲਿਆਂਦੀ ਆ। ਇਹ ਰੋੜੇ ਮਾਰਦੀ, ਇੱਟਾਂ ਮਾਰਦੀ ਆ।
ਇਹ ਪਰਿਵਾਰ ਬਹੁਤ ਜ਼ਿਆਦਾ ਹੀ ਗਰੀਬ ਆ, ਕਿਉਂਕਿ ਜਿਹੜਾ ਘਰ ਦਾ ਮੁਖੀਆ ਸਵਿੰਦਰ ਸਿੰਘ, ਉਹਨਾਂ ਦੀ ਲੱਤ ਜਿਹੜੀ ਆ ਕਰੀਬ 1.5-2 ਸਾਲ ਤੋਂ ਖਰਾਬ ਹੋਈ ਆ, ਉਹ ਵੀ ਕੋਈ ਕੰਮ ਨਹੀਂ ਕਰ ਸਕਦੇ। ਤੇ ਜਿਹੜੇ ਬਜ਼ੁਰਗ ਮਾਤਾ ਵਾ, ਉਹ ਲੋਕਾਂ ਦੇ ਘਰਾਂ ਵਿੱਚੋਂ ਕੰਮ ਕਰਕੇ ਜਿਹੜਾ ਥੋੜ੍ਹਾ ਬਹੁਤਾ ਪੈਸਾ ਲਿਆਉਂਦੇ ਆ, ਉਹਦੇ ਨਾਲ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੇ ਆ। ਤੇ ਇਸ ਪਰਿਵਾਰ ਦੇ ਹਾਲਾਤ ਬਹੁਤ ਮਾੜੇ, ਆਰਥਿਕ ਤੌਰ ਤੇ ਬਹੁਤ ਹੀ ਪਛੜੇ ਹੋਏ ਆ ਤੇ ਬੇਟੀ ਦਾ ਇਲਾਜ ਕਰਾਉਣ 'ਚ ਅਸਮਰੱਥ ਆ। ਕਈ ਵਾਰ ਪਿੰਡ ਦੇ ਮਿਲ ਕੇ ਬੇਟੀ ਦਾ ਇਲਾਜ ਕਰਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਇਹ ਆਪਣੇ ਰੋਟੀ ਦੀ ਮਜਬੂਰੀ ਕਾਰਨ, ਕੰਮ ਦੀ ਮਜਬੂਰੀ ਕਾਰਨ ਬੱਚੀ ਦੇ ਨਾਲ ਵੀ ਨਹੀਂ ਜਾ ਸਕਦੇ। ਇਹ ਕਰਕੇ ਬੇਟੀ ਨੂੰ ਸੰਗਲਾਂ ਨਾਲ ਬੰਨ੍ਹ ਕੇ ਰੱਖਦੇ ਆ। ਜਦੋਂ ਘਰਾਂ ਚੋਂ ਕੰਮ ਕਰਨ ਚੱਲ ਜਾਂਦੇ ਆ, ਜਦੋਂ ਆਉਂਦੇ ਉਦੋਂ ਫਿਰ ਆ ਕੇ ਇਹਨਾਂ ਦੀ ਥੋੜ੍ਹੀ ਦੇਖਭਾਲ ਕਰਦੇ ਆ। ਇਹ ਤਿੰਨ ਚਾਰ ਵਾਰ ਅਸੀਂ ਬਟਾਲੇ ਤੋਂ ਇਹਨੂੰ ਵਾਪਸ ਉੱਥੋਂ ਲੈ ਕੇ ਆਏ ਹਾਂ ਬੱਸ ਸਟੈਂਡ ਵੱਲ। ਕਦੀ ਕਿਸ ਪਾਸੇ ਨਿਕਲ ਜਾਂਦੀ, ਜਦੋਂ ਕਿਤੇ ਇਹਨਾਂ ਨੂੰ ਚੇਤਾ ਭੁੱਲ ਜਾਂਦਾ ਇਹਨੂੰ ਬੰਨ੍ਹਣ ਦਾ।
ਤੇ ਇਸ ਕਰਕੇ ਪਰਿਵਾਰ ਬੇਟੀ ਨੂੰ ਇਲਾਜ ਦੀ ਬਹੁਤ ਸਖਤ ਜ਼ਰੂਰਤ ਆ। ਪਿੰਡ ਦੇ ਲੋਕ ਬਹੁਤ ਇਸ ਪਰਿਵਾਰ ਨਾਲ ਹਮਦਰਦੀ ਰੱਖਦੇ ਆ। ਬੇਟੀ ਦਾ ਵਿਆਹ ਵੀ ਪਿੰਡ ਦੇ ਲੋਕਾਂ ਨੇ, ਸਾਰੇ ਸੱਜਣਾਂ ਨੇ ਮਿਲ ਕੇ ਕੀਤਾ ਤੇ ਬੇਟੀ ਦਾ ਇਲਾਜ ਵੀ ਕਈ ਵਾਰ ਕੋਸ਼ਿਸ਼ ਕੀਤੀ ਕਰਵਾਉਣ ਦੀ, ਪਰ ਇਹਨਾਂ ਦੇ ਜਿਹੜਾ ਵਾ ਵੀ ਕੰਮ ਦੇ ਰੁਝੇਵੇਂ ਕਾਰਨ ਜੇ ਬੇਟੀ ਦੇ ਨਾਲ ਕਿਤੇ ਇਲਾਜ ਨੂੰ ਜਾਂਦੇ ਆ ਤੇ ਫਿਰ ਘਰ ਦਾ ਗੁਜ਼ਾਰਾ ਨਹੀਂ ਚੱਲਦਾ। ਇਸ ਕਰਕੇ ਇਹਨਾਂ ਨੂੰ ਪਹਿਲਾਂ ਆਪਣੀ ਰੋਟੀ ਦਾ ਜਿਹੜਾ ਵਾ ਉਹ ਹੱਲ ਕਰਨਾ ਪੈਂਦਾ। ਇਹ ਵੀਰਾਂ ਨੂੰ ਅਪੀਲ ਆ ਵੀ ਜਿਹੜਾ ਵੀ ਕੋਈ ਸੱਜਣ ਇਹਨਾਂ ਦੀ ਮਦਦ ਕਰਨਾ ਚਾਹੁੰਦਾ, ਪਹਿਲਾਂ ਤਾਂ ਇਹਨਾਂ ਦੀ ਬੇਟੀ ਦਾ ਇਲਾਜ ਕੀਤਾ ਜਾਵੇ, ਬਾਕੀ ਜੇ ਕੋਈ ਇਹਨਾਂ ਦੀ ਆਰਥਿਕ ਮਦਦ ਕਰ ਸਕਦਾ ਤੇ ਉਹ ਇੱਥੇ ਪਹੁੰਚ ਕੇ ਇਹਨਾਂ ਦੀ ਆਰਥਿਕ ਮਦਦ ਕਰਨ। ਇਹਨਾਂ ਦੇ ਕੋਲ ਕੋਈ ਫੋਨ ਨੰਬਰ ਨਹੀਂ ਹੈਗਾ, ਠੀਕ ਹੈ, ਤੇ ਕਿਉਂਕਿ ਪਰਿਵਾਰ ਤੁਹਾਨੂੰ ਦੱਸਿਆ ਕਿ ਬਹੁਤ ਗਰੀਬ ਹੈ, ਫੋਨ ਦੀ ਵਰਤੋਂ ਵੀ ਨਹੀਂ ਆਪਣੇ ਕੋਲ ਰੱਖ ਸਕਦੇ, ਇੰਨੀ ਇਹਨਾਂ ਕੋਲ ਪਹੁੰਚ ਨਹੀਂ ਹੈਗੀ। ਹਾਂ, ਮੇਰਾ ਨੰਬਰ ਤੁਸੀਂ ਨੋਟ ਕਰ ਸਕਦੇ ਜੋ, 9041709284।